ਜਾਦੂ ਹੋ ਗਿਆ, ਜਾਦੂ। ਜਾਦੂ ਹੋ ਗਿਆ, ਜਾਦੂ।
ਮਿੱਠੇ ਨੀ, ਨਮਕੀਨ।
ਚੱਲ ਯਾਰ, ਸੈਂਡ ਕਰਿਓ ਮੈਨੂੰ ਕਲਿੱਪ ਕਲੁੱਪ ਆਈ।
ਬਾਈ ਕੋਲ ਜ਼ਰੂਰ ਆਇਓ, ਦੇਖੋ।
ਵਧੀਆ ਵੀਰੇ, ਵਧੀਆ। ਇਕੱਠੀ 20 ਰੁਪਏ ਦੀ ਭੇਲਪੂਰੀ ਕਰਦੇ। ਇਕੱਠੀ ਕਰੀ, ਠੀਕ ਆ, ਅਲੱਗ ਅਲੱਗ ਨਾ ਕਰੀ।
ਨਹੀਂ ਨਹੀਂ, ਤੂੰ ਬੰਦਾ ਦੇਖ ਕੇ ਕਹਿੰਦੇ, ਬੰਦਾ ਦੱਸ ਕੇ ਨਾ ਕਿੱਡਾ ਕਹਿੰਦਾ।
ਵਧੀਆ ਭੇਲਪੂਰੀ ਬਣਾ ਕੇ ਦਿੱਤੀ ਆ ਬਾਈ ਨੇ ਯਾਰ।
ਉਹ ਗਾਣਾ ਸੁਣ ਗਿਆ ਨਾ, ਥੈਲਾ ਕਹਿਣਾ ਥੈਲਾ।
ਲੋ ਜੀ, ਆਪਾਂ ਪਹੁੰਚ ਚੁੱਕੇ ਹਾਂ ਨੌਵੀਂ ਪਾਤਸ਼ਾਹੀ ਗੁਰਦੁਆਰੇ। ਅੱਜ ਵਿਸਾਖੀ ਹੈ ਜੀ। ਆਓ ਚਲੋ, ਤੁਹਾਨੂੰ ਵੀ ਦਰਸ਼ਨ ਕਰਾਉਂਦੇ ਹਾਂ। ਚਲੋ ਆਓ ਜੀ, ਆਪਾਂ ਦੇਖਦੇ ਹਾਂ, ਤੁਹਾਨੂੰ ਦਿਖਾਉਂਦੇ ਹਾਂ ਅੱਗੇ। ਆਪਾਂ ਚੱਲਦੇ ਹਾਂ ਜੀ, ਹੁਣ ਜਾ ਰਹੇ ਹਾਂ ਪੈਦਲ। ਆਪਾਂ ਤੁਹਾਨੂੰ ਕਰਾਉਂਦੇ ਹਾਂ ਅੱਗੇ ਦਰਸ਼ਨ ਗੁਰਦੁਆਰੇ ਦੇ। ਲੋ ਜੀ, ਆਪਾਂ ਪਹੁੰਚ ਚੁੱਕੇ ਹਾਂ। ਤੁਸੀਂ ਦੇਖ ਹੀ ਸਕਦੇ ਹੋ, ਸਜਾਵਟ ਬਹੁਤ ਵਧੀਆ ਕਰ ਰੱਖੀ ਹੈ। ਆਪਾਂ ਉਹ ਚੱਲਦੇ ਹਾਂ, ਆਪਾਂ ਤੁਹਾਨੂੰ ਕਰਾਉਂਦੇ ਹਾਂ ਅੱਗੇ ਦੇ ਦਰਸ਼ਨ ਅੰਦਰ ਦੇ। ਆਪਾਂ ਟੇਕਦੇ ਹਾਂ ਮੱਥਾ, ਫਿਰ ਆਪਾਂ ਦਿਖਾਵਾਂਗੇ ਤੁਹਾਨੂੰ ਵੀ ਕੀ ਕੀ ਲੱਗਿਆ ਹੋਇਆ, ਕਿਵੇਂ।
ਫੋਟੋ ਖਿਚਾਉਂਦੇ ਹੋਏ ਆਪਣੇ ਸਾਰਿਆਂ ਦੀ। ਸਿਮਰ ਕਿੱਥੇ ਰਹਿ ਗਿਆ? ਉਹ ਕਿੱਥੇ ਵੀਰੇ ਆਪਣੇ ਦਾ ਖੜਾ? ਸਿਮਰ ਕਿੱਥੇ ਰਹਿ ਗਿਆ?
ਉਹ ਦੇਖੋ, ਇੱਧਰ ਤੁਹਾਨੂੰ ਇੱਕ ਮੋਟਾ ਜਿਹਾ ਦਿਖ ਰਿਹਾ ਹੋਵੇਗਾ ਨਿਰਵੈਰ। ਇਹ ਬੰਦਾ ਟਰਾਲੀ ਤੇ ਵੀ ਪੂਰਾ ਨਹੀਂ ਆਉਂਦਾ। ਮੋਟਰਸਾਈਕਲ ਤਾਂ ਇਹਦਾ ਛੋਟੀ ਚੀਜ਼ ਆ।
ਲਓ ਜੀ, ਚੈੱਕ ਕਰੋ, 20 ਰੁਪਏ, 30 ਰੁਪਏ, 50 ਰੁਪਏ, ਸੇਲ, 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 ਪਰਸ ਵੀ ਸੇਲ। ਇਹ ਖੜਾ ਨਿਰਵੈਰ ਸਿੰਘ ਬਲੌਗਰ, ਉਧਰ ਖੜਾ ਸਿਮਰ ਬਲੌਗ।
ਦਿਖਾ ਕਿਹੜ ਕੇ ਦਿਖਾ ਰਿਹਾ ਤੂੰ ਚੱਕ ਕੇ। ਕਿਹੜਾ?
ਆ ਲੋ, ਲੋ।
ਫੋਟੋ ਖਰਾਬ ਕਰਨਾ ਤਾਂ ਬੰਦੇ। ਚੱਲ।
ਆ ਦੇਖੋ।
ਇੱਧਰ ਹੋ ਜਾ।
ਪਰਾਂ ਹੋ ਜਾਓ ਓਏ।
ਆ ਫੜ ਲਓ ਜੀ ਹੱਥ 'ਚ, ਮਾਸਟਰ ਜੀ।
ਖੜੇ ਰਹੋ।
ਸਾਡੇ ਮਸ਼ਹੂਰ ਕੁਲਚਾ ਰਜੇਸ਼ ਪੁਲ ਦੇ ਨੀਚੇ ਜ਼ਰੂਰ ਆਇਓ।
ਹਾਂ।
ਇਕੱਠ ਦੱਸ ਕਿੰਨਾ ਹੋਇਆ ਦਾ? ਹੈਂ? ਇਕੱਠ ਦੱਸ ਕਿੰਨਾ ਹੋਇਆ ਦਾ?
ਯਾਰ, ਮੰਨਦੇ ਹੀ ਨਹੀਂ ਇਹ ਬੰਦੇ।
ਦੱਸਿਆ ਨਹੀਂ ਜਾ ਸਕਦਾ। ਹੋਰ।
ਸੱਚੇ ਨਾ। ਇਹਨੇ ਘੱਟੋ ਘੱਟ ਨਾ 1000 ਬੰਦਾ ਇਕੱਠਾ ਕਰ।
ਖੜਨ ਦੀ ਜਗ੍ਹਾ ਨਹੀਂ ਸੀ।
ਖੜਨ ਦੀ ਜਗ੍ਹਾ ਹੀ ਨਹੀਂ ਸੀ। ਫੁੱਲ।
ਬਦਮਾਸ਼ੀ ਕਹਿਣਾ ਮੁੰਡੇ ਹੀ।
ਪੂਰੀ।
ਗੂਗਲ ਗਾਗਲ ਪੇ ਨਹੀਂ ਹੈਗਾ।
ਖੁਸ਼ਬੂ ਆ ਰਹੀ ਆ।
ਖੁਸ਼ਬੂ।
ਯਾਰ, ਇਹਨੂੰ ਹੁਣ ਹੌਟ ਸਪੋਰਟ ਦੋ।
ਹੌਟ ਸਪੋਟ ਦੋ।
ਵਧੀਆ ਇਹ ਕਰਦੀ ਬਾਈ, ਇਹ ਵਧੀਆ ਇਹ। ਕੀ ਬਾਤ। Thank you so much.
Nirvair ਕਾ ਪਹਿਲਾਂ ਹੀ ਢਿੱਡ ਐਡਾ ਹੁਣ। ਜੀਪੇ ਕਰਦੇ।
How much? 20? Yeah.
ਨੂੰ ਵੀ ਸਿਖਾ ਕਿਵੇਂ ਬਣਦਾ ਏ ਉਹ।
ਮੈਂ ਕੱਲ ਨੂੰ ਰੇਹੜੀ ਲਾਣੀ ਆ। ਯਾਰ, ਸ਼ੂਟ ਕਰ ਯਾਰ ਮੇਰਾ।
ਬੱਸ ਕਰ ਹੁਣ, ਉਹ ਮਸ਼ੀਨ ਖਰਾਬ ਕਰਨੀ ਅਗਲੇ ਦੀ।
ਉਹ ਨਹੀਂ ਨਹੀਂ ਕਹਿ ਰਿਹਾ ਬਾਈ, ਕਹਿੰਦਾ 2 ਮਿੰਟ ਕਰਨਾ ਪੈਂਦਾ।
2 ਮਿੰਟ ਬਾਅਦ।
ਨਾ ਫਿਰ ਮੈਂ ਕਰਾਂ ਮੇਰੀ ਬਣਾ।
ਇੰਨੀ ਕਿ
ਚੱਲ ਪਰਾਂ ਹੋ 2 ਮਿੰਟ।
ਆ ਦੇਖੋ ਜੀ, ਹੁਣ ਥਾਂ ਬਦਲ ਚੁੱਕੀ ਹੈ ਜੀ।
ਡਿਊਟੀ ਬਦਲ ਚੁੱਕੀ ਆ।
ਡਿਊਟੀ ਬਦਲ ਚੁੱਕੀ ਹੈ ਜੀ, 2-2 ਮਿੰਟ ਦਾ ਕੰਮ ਹੁੰਦਾ।
ਐਡੇ ਗਿਰੇ ਹੋਏ ਤੇ।
ਮੋਬਾਈਲ ਟੈਲੀਕਾਮ ਤੋਂ ਸਿੱਧਾ ਪੌਪਕੌਰਨ ਤੇ।
ਪ੍ਰਮੋਸ਼ਨ ਹੋ ਗਈ ਮੁੰਡੇ ਦੀ।
ਹਾਂ, ਫਿਰ ਗੜੀ ਆਉਣਾ ਜਿਵੇਂ।
ਹੋਰ ਇਹਦੇ ਆਪਣੇ ਆਪ ਆ ਜਾਂਦਾ ਹੋਣਾ ਹੈ।
ਨਾ, ਕਿਆ ਮਤਲਬ ਹੈ ਤੇਰਾ? ਕਿਆ ਮਤਲਬ?
Penny ਮੈਂ ਵਿਸ਼ਾਲ, ਇੱਧਰ ਨੂੰ ਘੁਮਾਈ। ਉਹ Penny Mehmadpuria ਜੀ, ਸਿੱਧਾ ਮੋਬਾਈਲ ਟੈਲੀਕਾਮ ਤੋਂ ਪੌਪਕੌਰਨ, ਪੈਨੀ ਪੌਪਕੌਰਨ।
ਇਹ ਪਹੁੰਚ ਚੁੱਕੇ ਨੇ ਕਹਿੰਦੇ ਹੁਣ।
6000 ਦੇ ਆਏ ਨੇ ਰੇਹੜੀ ਲਾਣ ਦਾ।
ਕਹਿੰਦੇ ਮਿਹਨਤ ਦਾ ਫਲ ਨਿਕਲਣ ਵਾਲਾ ਹੁਣ।
ਸਾਰਿਆਂ ਠੀਕ ਆ।
ਉਹ ਦੇਖੋ, ਧੂੰਆਂ ਨਿਕਲਣ ਲੱਗ ਗਿਆ।
ਧੂੰਆਂ is on the smoke and the high level English. And the Ludhiana guys with us. Only popcorn.
ਉਹ ਤੇਲ ਜਿਹਾ ਨਿਕਲਣ ਲੱਗ ਗਿਆ, ਦੇਖੋ, ਉਹ ਦੇਖੋ, ਉਹ ਦੇਖੋ।
ਓਏ ਆ ਲੈ।
ਪਰਾਂ ਹੋ।
ਬਣ ਗਿਆ।
ਜਾਦੂ ਹੋ ਗਿਆ ਜਾਦੂ, ਜਾਦੂ ਹੋ ਗਿਆ ਜਾਦੂ। ਜਾਦੂ ਦੇਖ ਤੂੰ। 20 ਰੁਪਏ ਲਾਇਆ ਜਾਦੂ।
ਗੁਰਦੁਆਰਿਆਂ ਖੜ ਕੇ ਗਾਹ ਪਾ।
ਕਹਿੰਦੇ ਸਿੱਖ ਗਿਆ, ਕਹਿੰਦੇ ਭੈਣੀ ਸਿੰਘ ਜੀ ਸਿੱਖ ਚੁੱਕੇ ਨੇ, ਸਿੱਖ ਗਏ, ਚੰਗੀ ਤਰ੍ਹਾਂ ਟ੍ਰੇਨ ਹੋ ਗਏ।
ਆਪ ਬਣਾਇਆ ਤੇ ਜ਼ਿਆਦਾ ਮਿੱਠੇ ਹੋਵੇਂਗੇ।
ਮਿੱਠੇ ਨੀ, ਨਮਕੀਨ।
ਚੱਲ ਯਾਰ, ਸੈਂਡ ਕਰਿਓ ਮੈਨੂੰ ਕਲਿੱਪ ਕਲੁੱਪਾਂ ਜੀ।
ਬਾਈ ਕੋਲ ਜ਼ਰੂਰ ਆਇਓ, ਦੇਖੋ ਕੰਮ। ਦੇਣ ਲੱਗੇ ਜੀ ਨਿਰਵੈਰ ਵਾਸਤੇ ਕਚਰਾ।
ਦਿਖਾਵਾਂ ਅੰਦਰ ਬਾਹਰ।
ਇਹ।
ਪਾਰਾ 20 ਰੁਪਏ ਦਾ।
ਤੂੰ ਤਾਂ ਮਸ਼ਹੂਰੀ ਆ, ਤੇਰੀ ਕੀ ਮਸ਼ਹੂਰੀ ਕਰਨੀ ਆ?
ਅੰਮ੍ਰਿਤ, ਹਿੱਸਾ ਪਾਰਾ 20 ਰੁਪਏ ਦਾ, 10 ਰੁਪਏ ਹੋਰ ਲਿਆ।
ਉਹ ਮਿਰਚਾਂ ਨੀ ਪਾਣੀਆਂ ਕਰਕੇ
ਓਏ ਓਏ ਕਲੋਲ ਕਰਨੀ ਆ ਉਹਨੇ।
ਸਤਿ ਸ੍ਰੀ ਅਕਾਲ ਜੀ।
ਹਾਂਜੀ ਹਾਂਜੀ,
ਸੋ ਆਪਣੇ ਭਰਾ ਨੇ ਦੁਕਾਨ ਖੋਲੀ ਹੈ ਜੀ ਕਾਫੀ ਟਾਈਮ ਦੀ। ਸੋ ਕੱਲ ਨੂੰ ਵਿਸਾਖੀ ਦੇ ਮੌਕੇ ਤੇ ਬੰਦਾ ਲਾਊਗਾ ਦੁਕਾਨ, ਤੁਸੀਂ ਦੇਖ ਰਹੇ ਹੋ।
ਪਿੱਛੇ ਹੋ ਕੇ ਦਿਖਾਓ ਰੇ।
ਸੋ ਸਾਰੇ ਆਏ ਬਾਈ ਕੋਲ। ਸਤਿ ਸ੍ਰੀ ਅਕਾਲ ਜੀ।
ਇਹ ਤਾਂ ਕੱਲ ਨੂੰ ਆਉਣਾ ਵਲੋਗ ਨਹੀਂ ਹੋਏਗਾ ਨਾ।
ਸੋ ਬਹੁਤ ਵਧੀਆ ਭੇਲਪੁਰੀ ਬਣਾਉਂਦਾ ਬਾਈ।
ਗੋਲਾ ਖਾਣਾ ਭਾਈ?
ਨਾ ਨਾ, ਧੰਨਵਾਦ। ਹੋਰ ਕੀ ਹਾਲ ਹੈ?
ਵਧੀਆ ਵੀਰੇ ਵਧੀਆ।
ਇਕੱਠੀ 20 ਰੁਪਏ ਦੀ ਬੇਲਪੂਰੀ ਕਰਦੇ। ਇਕੱਠੀ ਕਰੀ, ਠੀਕ ਆ, ਅਲੱਗ ਅਲੱਗ ਨਾ ਕਰੀ।
ਥੈਲਾ ਲਿਆ ਇੱਕ,
ਨਹੀਂ ਨਹੀਂ, ਤੂੰ ਬੰਦਾ ਦੇਖ ਕੇ ਕਹਿੰਦੇ, ਬੰਦਾ ਦੱਸ ਕੇ ਨਾ ਕਿੱਡਾ ਹੈਗਾ ਪਹਿਲਾਂ।
ਉਹ ਥੈਲੇ ਦਾ ਘਰਾਂ ਭੁੱਲ ਗਿਆ ਮੈਂ।
ਕਰਾ ਪੁੱਲੀਆ ਬੋਰੀ ਲਿਆ ਫਿਰ।
ਉਹ ਬੋਰੀ ਦੇ ਕੋਲੇ ਕਿਤੇ ਪਈ ਹੋਣੀ ਆਈ।
ਨਾ ਨਾ, ਜੇ ਆਪਣੀ ਰੋਰ ਕੱਢ, ਰੋਰ ਕੱਢ, ਰੋਰ ਤੇ ਸੂਟ ਮਾਰੀਏ।
ਉਧਰ ਪਈ ਹੋਣੀ ਗੰਨੇ ਕੀ ਰੇੜੀ ਬਦੇ।
ਗੰਨੇ ਕੀ ਰੇੜੀ ਮੈਂ ਪੈਕ ਕਰ ਦੋ। ਅੱਛੀ ਗੱਲ ਹੈ, 20 ਰੁਪਏ ਦੀ ਬੇਲਪੂਰੀ ਕਰਦੇ ਇਕੱਠੀ ਹੋ, ਮਜ਼ਾਕ ਨਹੀਂ ਕਰਤਾ।
ਉਹ ਬੰਦਾ ਦੇਖ ਕੇ ਦੱਸਦਾ ਰੇਟ।
ਤਸਲਾ ਹੋਣਾ ਦੇਖ।
ये आ गई।
वो कह रहा गिलास गोदाम में भैया सवेरे आऊंगा। चाबी कह रहा गोदाम की है नहीं, चीनी ले आओ 11 किलो है।
फिर मैं जाके आऊं
अब तू कहाँ जाएगा?
तो 2 मिनट लगेंगे, मैं दे के जा रहा हूँ।
कहाँ कहाँ से लाएगा? वहाँ से तो है ही नहीं हमारे वहाँ से बताना ना, और एक
अरे मैं और जगह से ले आऊंगा। अगले वाली दुकान है, गिलास लेगा।
एक बार गिलास कौन सा साइज है?
ये लो जी, भेलपुड़ी आ गई बम्बई वाली।
बंद हो गई, 9:30 हो गई।
ना वो ना भैया।
ਠੀਕ ਹੈ ਬਾਈ।
ਹਾਂ ਜੀ, ਵਧੀਆ ਬੇਲਪੂਰੀ ਬਣਾ ਕੇ ਦਿੱਤੀ ਆ ਬਾਈ ਨੇ ਯਾਰ।
बढ़िया भाई।
ਉਹ ਗਾਣਾ ਸੁਣ ਗਿਆ ਨਾ, ਥੈਲਾ ਕਹਿਣਾ, ਥੈਲਾ ਥੈਲਾ।
तुम कहोगे 5 की ले रहे हैं।
20 5 ਕੀ ਭੇਲਪੁਰੀ ਕਰਦੇ। ਕਹਿੰਦੇ ਬਾਈ ਮੇਰੇ ਕੋਲ ਏਡਾ ਬੜਾ ਸਮਾਨ ਨਹੀਂ ਹੈਗਾ ਪੰਜ
ਕਿਆ
भी लगाओ।
ਰੇੜੀ ਦਾ ਨਾਮ ਵੀ ਲਓ, ਪੱਪੂ ਕੇ ਮਸ਼ਹੂਰ ਬੇਲਪੂਰੀ।
और क्या
20 ਰੁਪਏ ਇਕੱਠੀ ਕਰਦੇ ਭਾਈ ਯਾਰ, ਤੂੰ ਲੇਟ ਹੋ ਰਿਹਾ, ਇਕੱਠੀ ਕਰ।
ਇਕੱਠੀ ਕਰ।
ਘੱਟ ਵੱਧ ਨਾ ਕਰੀ, ਇਕੱਠੀ।
फिर भी घुमाओ यार।
ਵੀ 5 ਰੁਪਏ ਤਾਂ ਹੋਰ ਤੇ ਹਿੱਸੇ ਪਾ।